ਮਾਲਵੇ ਵਿੱਚ ਪ੍ਰਚਾਰ ਕਾਰਜ ਪੂਰਾ ਕਰਨ ਤੋਂ ਬਾਅਦ ਗੁਰੂ ਜੀ ਦੁਆਬੇ ਵਿੱਚ ਕਰਤਾਰਪੁਰ ਵਿਖੇ ਆ ਬਿਰਾਜੇ। ਕੁਝ ਸਮਾਂ ਪਹਿਲਾਂ ਹੀ ਗੁਰੂ ਜੀ ਨੇ ਕਰਤਾਰਪੁਰ ਦੇ ਲਾਗਲੇ ਪਿੰਡ ਦੇ ਕੁਝ ਪਠਾਨਾਂ ਨੂੰ ਸ਼ਾਹੀ ਫੌਜਾਂ ਵਿੱਚੋਂ ਕੱਢੇ ਜਾਣ ਕਰਕੇ ਆਪਣੇ ਪਾਸ ਭਰਤੀ ਕੀਤਾ ਸੀ। ਇਹਨਾਂ ਵਿੱਚੋਂ ਪੈਂਦੇ ਖਾਂ ਨਾਂ ਦਾ ਇੱਕ ਪਠਾਨ ਵੀ ਸੀ। ਪੈਂਦੇ ਖਾਂ ਬੜਾ ਉੱਚਾ ਲੰਮਾ ਅਤੇ ਭਰਵੇਂ ਬਦਨ ਦਾ ਤਾਕਤਵਰ ਜਵਾਨ ਸੀ। ਗੁਰੂ ਜੀ ਨੇ ਇਸ ਨੂੰ ਆਪਣੀ ਇੱਕ ਸੈਨਿਕ ਟੁਕੜੀ ਦਾ ਸਰਦਾਰ ਥਾਪਿਆ। ਅੰਮ੍ਰਿਤਸਰ ਦੇ ਯੁੱਧ ਵਿੱਚ ਇਸ ਨੇ ਬੜੀ ਬਹਾਦਰੀ ਵਿਖਾਈ ਸੀ। ਇਸ ਕਰਕੇ ਗੁਰੂ ਜੀ ਇਸ 'ਤੇ ਪ੍ਰਸੰਨ ਸਨ ਅਤੇ ਇਸ ਦੀ ਕਦਰ ਕਰਦੇ ਸਨ। ਇਸ ਤੋਂ ਪੈਂਦੇ ਖਾਂ ਨੂੰ ਹੰਕਾਰ ਹੋ ਗਿਆ ਕਿ ਗੁਰੂ ਸਾਹਿਬ ਦੀ ਫੌਜੀ ਤਾਕਤ ਅਤੇ ਸੰਗਠਨ ਮੇਰੇ ਦਮ ਨਾਲ ਹੀ ਹੈ। ਉਹ ਕੁਝ ਗੁਸਤਾਖ ਹੁੰਦਾ ਗਿਆ। ਉਸ ਦਾ ਜਵਾਈ ਆਸਮਾਨ ਖਾਂ ਕੱਟੜ ਖਿਆਲਾਂ ਦਾ ਮੁਤੱਸਬੀ ਮੁਸਲਮਾਨ ਸੀ। ਉਸ ਨੇ ਪੈਂਦੇ ਖਾਂ ਦੇ ਦਿਲ ਵਿੱਚ ਸਿੱਖਾਂ ਵਿਰੁੱਧ ਜ਼ਹਿਰ ਭਰ ਦਿੱਤਾ। ਇੱਕ ਬਾਜ ਦੇ ਮਾਮਲੇ ਨੂੰ ਲੈ ਕੇ ਪੈਂਦੇ ਖਾਂ ਗੁਰੂ ਜੀ ਦੇ ਨਾਲ ਝਗੜ ਪਿਆ। ਇਸ 'ਤੇ ਗੁਰੂ ਸਾਹਿਬ ਨੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ। ਪੈਂਦੇ ਖਾਂ ਬਾਦਸ਼ਾਹ ਸ਼ਾਹਜਹਾਂ ਕੋਲ ਜਾ ਨੌਕਰ ਹੋਇਆ। ਉਸ ਨੇ ਬਾਦਸ਼ਾਹ ਨੂੰ ਗੁਰੂ ਸਾਹਿਬ ਦੇ ਵਿਰੁੱਧ ਭੜਕਾਇਆ ਅਤੇ ਉਸ ਨੂੰ ਉਹਨਾਂ ਦੇ ਖਿਲਾਫ਼ ਵੱਡੀ ਸੈਨਾ ਭੇਜਣ ਲਈ ਰਾਜ਼ੀ ਕਰ ਲਿਆ। ਬਾਦਸ਼ਾਹ ਇਹ ਜਾਣ ਕੇ ਫੌਜ ਭੇਜਣ ਲਈ ਤਿਆਰ ਹੋ ਪਿਆ ਕਿ ਪੈਂਦੇ ਖਾਂ ਸਿੱਖਾਂ ਦੀ ਫੌਜੀ ਤਾਕਤ ਤੋਂ ਭਲੀ ਭਾਂਤ ਜਾਣੂ ਹੈ। ਇਹ ਫੌਜ ਕਾਲੇ ਖਾਂ ਦੇ ਕਮਾਨ ਹੇਠ ਭੇਜੀ ਗਈ। ਕਾਲੇ ਖਾਂ ਮੁਖਲਸ ਖਾਂ ਦਾ ਭਰਾ ਸੀ, ਜਿਹੜਾ ਅੰਮ੍ਰਿਤਸਰ ਦੇ ਯੁੱਧ ਵਿੱਚ ਗੁਰੂ ਜੀ ਹੱਥੋਂ ਮਾਰਿਆ ਗਿਆ ਸੀ। ਪੈਂਦੇ ਖਾਂ ਉਸ ਦਾ ਸਹਾਇਕ ਰੂਪ ਦੇ ਵਿੱਚ ਨਾਲ ਸੀ। ਜਲੰਧਰ ਦੇ ਫੌਜਦਾਰ ਕੁਤੁਬ ਖਾਂ ਨੂੰ ਵੀ ਉਹਨਾਂ ਦੀ ਮਦਦ ਲਈ ਬਾਦਸ਼ਾਹ ਵੱਲੋਂ ਹੁਕਮ ਹੋਇਆ। ਸ਼ਾਹੀ ਫੌਜ ਮਾਰੋ-ਮਾਰ ਕਰਦੀ ਕਰਤਾਰਪੁਰ ਆ ਪਹੁੰਚੀ। ਸ਼ਹਿਰ ਨੂੰ ਚਾਰੋਂ ਪਾਸੋਂ ਘੇਰ ਲਿਆ ਗਿਆ। ਪਰ ਇਸ ਯੁੱਧ ਸਮੇਂ ਗੁਰੂ ਜੀ ਦੇ ਪੋਤਰੇ ਧੀਰਮੱਲ ਨੇ, ਜੋ ਬਾਬਾ ਗੁਰਦਿੱਤਾ ਜੀ ਦਾ ਪੁੱਤਰ ਸੀ, ਗੁਰੂ ਸਾਹਿਬ ਨਾਲ ਗੱਦਾਰੀ ਕੀਤੀ। ਉਸ ਨੇ ਪੈਂਦੇ ਖਾਂ ਵੱਲ ਇੱਕ ਪੱਤਰ ਲਿਖ ਕੇ ਉਸ ਨੂੰ ਰਾਤ ਸਮੇਂ ਹੱਲਾ ਕਰਨ ਲਈ ਉਕਸਾਇਆ ਅਤੇ ਆਪਣੀ ਸਹਾਇਤਾ ਦਾ ਭਰੋਸਾ ਦੁਆਇਆ। ਪੈਂਦੇ ਖਾਂ ਅਤੇ ਧੀਰਮੱਲ ਦੀ ਦੋਸਤੀ ਰਹੀ ਸੀ। ਉਹ ਆਪਣੇ ਦੋਸਤ ਦਾ ਖ਼ਤ ਪੜ੍ਹ ਕੇ ਬੜਾ ਖੁਸ਼ ਹੋਇਆ ਅਤੇ ਉਸ ਨੇ ਰਾਤ ਸਮੇਂ ਫੌਜ ਲੈ ਕੇ ਕਿਲ੍ਹੇ 'ਤੇ ਜ਼ਬਰਦਸਤ ਹੱਲਾ ਬੋਲ ਦਿੱਤਾ। ਪਰ ਸਿੱਖ ਅਵੇਸਲੇ ਨਹੀਂ ਸਨ। ਉਹਨਾਂ ਨੇ ਤਕੜਾ ਮੁਕਾਬਲਾ ਕੀਤਾ। ਘਮਾਸਾਨ ਦਾ ਯੁੱਧ ਹੋਇਆ। ਕਾਲੇ ਖਾਂ, ਆਸਮਾਨ ਖਾਂ ਅਤੇ ਹੋਰ ਕਈ ਮੁਗਲ ਫੌਜਦਾਰ ਮਾਰੇ ਗਏ। ਪੈਂਦੇ ਖਾਂ ਗੁਰੂ ਜੀ ਦੇ ਸਾਹਮਣੇ ਆ ਡਟਿਆ। ਗੁਰੂ ਜੀ ਨੇ ਉਸ ਨੂੰ ਪਹਿਲਾਂ ਕਰਨ ਦਾ ਅਵਸਰ ਦਿੱਤਾ ਤਾਂ ਕਿ ਉਹ ਆਪਣੇ ਦਿਲ ਦਾ ਚਾਅ ਪੂਰਾ ਕਰ ਲਵੇ। ਆਪ ਨੇ ਉਸ ਦੇ ਸਾਰੇ ਵਾਲ ਆਪਣੀ ਢਾਲ 'ਤੇ ਰੋਕੇ, ਫਿਰ ਆਪਣੀ ਤਲਵਾਰ ਦਾ ਅਜਿਹਾ ਭਰਵਾਂ ਵਾਰ ਕੀਤਾ ਕਿ ਪੈਂਦੇ ਖਾਂ ਜ਼ਮੀਨ 'ਤੇ ਗੁਰੂ ਸਾਹਿਬ ਦੇ ਚਰਨਾਂ ਪਾਸ ਆ ਢੱਠਾ। ਮਰਦੇ ਸਮੇਂ ਉਸ ਨੇ ਗੁਰੂ ਸਾਹਿਬ ਪਾਸੋਂ ਆਪਣੀ ਭੁੱਲਾਂ ਦੀ ਮੁਆਫ਼ੀ ਮੰਗੀ। ਗੁਰੂ ਸਾਹਿਬ ਦਾ ਉਸ ਨਾਲ ਮੋਹ ਰਿਹਾ ਸੀ। ਆਪ ਨੇ ਉਸ ਨੂੰ ਧੁੱਪ ਤੋਂ ਬਚਾਉਣ ਲਈ ਆਪਣੀ ਢਾਲ ਨਾਲ ਉਹਦੇ ਮੂੰਹ 'ਤੇ ਛਾਂ ਕਰ ਦਿੱਤੀ। ਸਿੱਖ ਕਮਾਲ ਹਿੰਮਤ ਨਾਲ ਲੜੇ। ਉਹ ਆਪਣੇ ਗੁਰੂ ਤੇ ਧਰਮ ਦੀ ਰੱਖਿਆ ਖਾਤਰ ਜੂਝ ਰਹੇ ਸਨ। ਸਿੱਖਾਂ ਦੀ ਅਗਵਾਈ ਬਾਬਾ ਗੁਰਦਿੱਤਾ ਜੀ ਅਤੇ ਭਾਈ ਬਿਧੀ ਚੰਦ ਜਿਹੇ ਅਨੁਭਵੀ ਆਗੂਆਂ ਨੇ ਕੀਤੀ। ਗੁਰੂ ਜੀ ਦੇ ਸੁਪੁੱਤਰ ਸ੍ਰੀ ਤੇਗ ਬਹਾਦਰ ਜੀ ਨੇ ਵੀ ਤਲਵਾਰ ਦੇ ਉਹ ਜੌਹਰ ਵਿਖਾਏ ਕਿ ਵੱਡੇ ਵੱਡੇ ਯੋਧੇ ਵੀ ਅਸ਼-ਅਸ਼ ਕਰ ਉੱਠੇ। ਉਸ ਸਮੇਂ ਤੇਗ ਬਹਾਦਰ ਜੀ ਦੀ ਆਯੂ ਕੇਵਲ ਚੌਦਾਂ ਵਰ੍ਹਿਆਂ ਦੀ ਸੀ। ਸਿੱਖਾਂ ਨੇ ਆਪਣੀ ਵੀਰਤਾ ਨਾਲ ਮੁਗਲ ਫੌਜਾਂ ਦਾ ਮੂੰਹ ਭੰਨ ਦਿੱਤਾ। ਉਹਨਾਂ ਦੇ ਰਣ ਵਿੱਚ ਪੈਰ ਨਾ ਲੱਗਣ ਦਿੱਤੇ। ਫੌਜਦਾਰਾਂ ਦੇ ਮਰਨ ਨਾਲ ਸ਼ਾਹੀ ਫੌਜ ਦੇ ਹੌਸਲੇ ਟੁੱਟ ਗਏ। ਉਹ ਜਲੰਧਰ ਵੱਲ ਨੱਸ ਉੱਠੇ।
ਧੀਰ ਮੱਲ ਇਸ ਯੁੱਧ ਤੋਂ ਬਾਅਦ ਵੀ ਗੁਰੂ ਘਰ ਦਾ ਵਿਰੋਧ ਕਰਦਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।